ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਰੋਡੇ ਦੇ ਵਿੱਚ, ਤੇ ਰੋਡੇ ਪਿੰਡ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਤੇ ਮਿੱਤਰੋ ਲਾਡੀ ਵੀਰ ਦੇ ਮੈਂ ਕੋਲ ਇਸ ਟਾਈਮ ਮੌਜੂਦ ਆ। ਜਾਨਵਰ ਦੋ ਵਿਕਾਊ ਆ। ਇੱਕ ਤਾਂ ਜਿਹੜੇ ਭਰਾ ਜਗਰਾਵਾਂ ਮੰਡੀ ਗਏ ਨਾ ਘੁੰਮਣ, ਉਹ ਇਹ ਗੱਲ ਨੋਟ ਕਰ ਲਿਓ ਵੀ ਇਹੋ ਜਿਹੀ ਹਵਾਨੇ ਵਾਲੀ ਮੈਂਹ ਵੀ ਤੁਹਾਡੇ ਮੱਥੇ ਟਾਵੀਂ ਟਾਵੀਂ ਲੱਗੀ ਹੋਣੀ ਆ ਉੱਥੇ। ਤੇ ਅੱਜ ਤੁਹਾਨੂੰ ਬੜੀ ਜ਼ਬਰਦਸਤ ਤੇ ਬੜੀ ਸੀਲ ਤੇ ਬੜੀ ਠੰਡੀ ਤੇ ਬੜੀ ਟੌਪ ਦੀ ਮੈਂਹ ਦਿਖਾਉਣ ਲੱਗਾ ਵਾਂ ਮਿੱਤਰੋ। ਸਾਰੀ ਗੱਲਬਾਤ ਕਰ ਲੈਂਦੇ ਆ ਭਰਾ ਦੇ ਨਾਲ। ਲਾਡੀ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਬਾਈ, ਹਾਂਜੀ ਬਾਈ।
ਅੱਛਾ ਚੰਦਰਿਆ, ਮੈਂਹ ਕਿਹੜੇ ਇਲਾਕੇ ਦੀ ਆ?
ਮੈਂ ਬਸ ਆਹੀ ਲੈ ਆਂਦੀ ਸੀਗੀ।
ਇਹਦਾ ਦੁੱਧ ਦੱਧ ਦਾ ਕੀ ਰਿਕਾਰਡ ਆ, ਕਿੰਨਵਾਂ ਸੂਆ, ਕੀ ਡਿਟੇਲ ਆ ਇਹਦੀ?
ਦੁੱਧ ਇਹਨੇ ਬਾਈ ਦੂਜੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਜੀ।
ਇਹ ਮੈਂਹ ਹੈ ਦਿੱਤਾ ਹੋਊਗਾ, ਮੈਂਹ ਵੀ ਕਹਿੰਦੀ ਆ ਬਾਈ ਹਨਾ।
ਹਾਂਜੀ ਦਿੱਤਾ ਜੀ। ਹਾਂਜੀ।
ਤੇ ਸੂਆ ਕਿੰਨਵਾਂ ਸੂੰਦੀ ਵੀਰੇ?
ਹੁਣ ਤੀਜਾ ਸੂਆ ਰੀਜਨਲ ਸੂੰਦੀ ਹੈ ਜੀ।
ਤੀਜਾ ਸੂਆ ਓਰੀਜਨਲ ਸੂੰਦੀ ਆ ਵੀਰੇ ਹੈ।
ਹਾਂਜੀ।
ਠੀਕ ਆ ਬਾਈ। ਚੋਣ ਚਾਣ ਕਿਵੇਂ ਆ ਬਾਈ ਇਹਦਾ?
ਮੈਂ ਨਾ ਇੱਕ ਨੰਬਰ ਆ ਜੀ।
ਨਾੜਾ ਨੂੜਾ ਬਹੁਤ ਆ ਲੇਵੇ ਤੇ ਹਨਾ ਬਾਈ,
ਬਹੁਤ। ਹਾਂਜੀ, ਫਿਰ ਇਹ ਨਹੀਂ, ਇਹ ਅੱਠ ਨੌ ਮਹੀਨੇ ਪੂਰਾ ਵਧੀਆ ਦੁੱਧ ਟਿਕਾ ਕੇ ਦਿੰਦੀ ਹੈ।
ਅੱਠ ਨੌ ਮਹੀਨੇ ਦੁੱਧ ਵਧੀਆ ਜਿਹੜਾ ਇਹ ਦੇ ਦਿੰਦੀ ਆ ਟਿਕਾ ਕੇ ਹੈ।
ਹਾਂ ਵਧੀਆ, ਹਾਂ ਵਧੀਆ ਦਿੰਦੀ। ਹਾਂਜੀ
ਠੀਕ ਆ ਬਈ। ਤੇ ਨਾੜਾ ਨੂੜਾ ਜਿਵੇਂ ਲੇਵੇ ਦੇ ਉੱਤੇ ਨਾੜਾ ਇਹਦਾ ਫਿਰ ਵੇਂਸ ਲੇਵਾ ਤਾਂ ਹਜੇ ਹੋਰ ਬਣਾ ਜੂਗੀ ਬਾਈ,
ਹਾਂਜੀ। ਇਹਦੇ ਹਜੇ ਪੰਜ ਦਿਨ ਪਏ ਆ ਸੂਣ ਦੇ ਵਿੱਚ ਹੀ।
ਪੰਜ ਦਿਨ ਬਣਾ ਜੂਗੀ ਹੋਰ ਹੈ।
ਸਹੀ ਸਤਾਈ ਤਰੀਕ ਨੂੰ ਇਹ ਦਿਨ ਪੂਰੇ ਹੁੰਦੇ।
ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਸਤਾਈ ਸਤਾਈ ਤਰੀਕ ਨੂੰ ਫਿਰ ਤਾਂ ਲੈ ਲਿਆ ਕੰਮ ਬਾਈ, ਹਜੇ ਪੰਜ ਦਿਨ ਪਏ ਜਾਂਦੇ ਆ, ਫਿਰ ਤਾਂ ਅਮਰੀਕਨ ਗਾਂ ਬਣ ਜੂ ਥੱਲੋਂ ਹਨਾ।
ਸਤਾਈ ਨੂੰ, ਸਤਾਈ ਨੂੰ। ਹਾਂਜੀ ਹਾਂਜੀ।
ਹੂੰ ਅੱਛਾ ਵੀਰੇ ਕੀ ਰੇਟ ਰਹੂਗਾ ਬਾਈ?
ਰੇਟ ਬਾਈ ਹੁਣ ਤੁਹਾਨੂੰ ਵੀ ਪਤਾ ਜਿਵੇਂ ਆਸੇ ਪਾਸੇ ਚੱਲੀ ਜਾਂਦਾ, ਲੋਕੀ ਦੇ ਉਹੀ ਮੱਝ ਇੱਕ ਅੱਸੀ ਅੱਸੀ ਕਰੀ ਜਾਂਦੇ।
ਹਾਂ ਨਹੀਂ ਆਪਾਂ ਨਹੀਂ ਨਾ ਕਰਨਾ, ਆਪਾਂ ਪਹੁੰਚ ਵੀ ਕਰਨੀ ਵਿੱਚ।
ਇਹ ਆਪਾਂ ਪਹੁੰਚ ਕਰ ਪਹੁੰਚ ਕਰ ਦੋ ਸੌ ਕਿਲੋਮੀਟਰ ਤੱਕ ਇੱਕ ਪੰਤਾਲੀ ਦੀ ਦੇ ਦਾਂਗੇ,
ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਤੇ ਅਗਲੇ ਦੇ ਘਰੇ ਉਤਰ ਜੂ ਜਾ ਕੇ।
ਪਹੁੰਚ ਕਰ ਦਾਂਗੇ। ਹਾਂਜੀ ਹਾਂਜੀ
ਲੈ ਵੀ ਬਈ ਬਸ ਕੱਲੇ ਪੈਸੇ ਹੀ ਗਿਣਾਉਣੇ ਥੁੱਕ ਲਾ ਕੇ ਹਨਾ।
ਹਾਂਜੀ।
ਮੈਂ ਘਰ ਪਹੁੰਚਾਉਂਦੀ ਬਾਈ ਯਾਰ। ਥੱਲੋਂ ਤਾਂ ਤੋਰੀ ਲਾਡੀ ਬਾਈ ਕੱਢੀ ਖਾਈ ਨੂੰ ਬਾਹਰ ਯਾਰ, ਥੱਲੋਂ ਤਾਂ ਬਾਹਲੀ ਜ਼ਬਰਦਸਤ ਮੈਂਹ ਆ ਕਰਮ ਵਾਲੀ ਭਰਾਵਾ, ਲੈਣੀਆਂ ਕਰੇ ਪ੍ਰਮਾਤਮਾ ਇਹਨੂੰ ਹਨਾ, ਜਿਹੜਾ ਕੰਮ ਲਿਆ ਬਾਈ। ਆ ਜਾ ਆ ਜਾ ਆ ਜਾ ਚੱਲ ਬਈ। ਹੂੰ ਦੇਖੋ ਬਾਈ ਮਿੱਤਰੋ, ਹੂੰ ਦੀਪ ਸਿਆਂ ਲਾਈ ਖਾਂ ਮਾੜਾ ਜਿਹਾ ਕੈਮਰਾ ਇਹਦੇ ਲੇਵੇ ਤੇ ਬਣਦੀ ਨਾ ਅਮਰੀਕਨ ਗਾਂ। ਹਾਏ ਤਾਂ ਲਾਡੀ ਦਿਨ ਕੱਢ ਜਾਣੇ ਨੇ ਚਾਰ ਪੰਜ ਹਨਾ, ਥੱਲੋਂ ਤਾਂ ਬਾਹਲੀ ਜ਼ਬਰਦਸਤ ਤਿਆਰ ਹੋ ਜਾਣਾ ਇਹਨੇ।
ਕੱਢੂਗੀ ਹਾਂਜੀ ਹਜੇ ਤਾਂ ਜੀ। ਹਾਂਜੀ। ਬਾਕੀ ਠੰਡੀ ਸੀਲ ਬਹੁਤ ਉਵੇਂ ਹੈ ਨਹੀਂ ਜੀ।
ਹੂੰ ਇਹ ਸੀਲ ਬਈ ਜਾਲੀ ਭਣ ਬਹੁਤ ਆ ਮੈਂ ਇਹਦੇ ਵਿੱਚ, ਇਹ ਤਾਂ ਮੈਂ ਵੀ ਕਹਿਣਾ ਯਾਰ ਹਨਾ।
ਹਾਂਜੀ।
ਪਿੱਛਾ ਪੁੱਛਾ ਬਹੁਤ ਚੰਗਾ ਮੈਂਹ ਦਾ ਬਈ, ਦੁੱਧ ਵਾਲੀ ਮੈਂਹ ਆ ਯਾਰ ਬਾਈ, ਪਾਰਖੂ ਬੰਦਾ ਮੈਂਹ ਨੂੰ ਛੱਡਦਾ ਹੀ ਨਹੀਂ। ਹੋਰ ਦੱਸ ਦੇ ਜਿਹੜੇ ਭਰਾ ਨੂੰ ਪਤਾ ਨਾ ਇਹ ਮੈਂਹ ਦੇ ਬਾਰੇ ਉਹੀ ਲਊਗਾ, ਜਿਹਨੂੰ ਨਹੀਂ ਪਤਾ ਉਹਨੇ ਨਹੀਂ ਖਰੀਦਣੀ ਬਾਈ। ਹੂੰ ਨਹੀਂ ਠੀਕ ਆ ਵੀਰੇ। ਅੱਛਾ ਲਾਡੀ ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਪਹੁੰਚ, ਫਿਰ ਜੇ ਕੋਈ ਨੇੜੇ ਤੇੜੇ ਦਾ ਆ ਗਿਆ ਫਿਰ ਉਹਨਾਂ ਮਾਣ ਤਾਣ ਕਰ ਦੇਗਾ।
ਉਹ ਤਾਂ ਚੱਲ ਕਰ ਦਾਂਗੇ। ਹਾਂਜੀ ਬਾਈ।
ਠੀਕ ਆ ਬਾਈ। ਤੇ ਨੰਬਰ ਕਿੰਨਾ ਲਾਡੀ ਬਾਈ ਆਪਣਾ? ਅੱਛਾ ਕੱਟੀ ਵੀ ਹੈ ਸੱਚ ਇੱਕ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਸਵਾ ਕੁ ਸਾਲ ਦੀ ਉਮਰ ਹੈ ਜੀ।
ਸਵਾ ਸਾਲ ਦੀ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਚੰਗੀ ਕੱਟੀ ਵੀ ਯਾਰ ਹਨਾ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਰੇਟ ਜਾਇਜ਼ ਬਸ ਤੇਈ ਕੁ ਹਜ਼ਾਰ ਦੀ ਦੇ ਦਾਂਗੇ।
ਤੇਈ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ।
ਝੋਲੀ ਝਾਲੀ ਚੰਗੀ ਹਨਾ, ਚਾਰੇ ਪੈਰ ਹੈਗੇ ਆ ਬਾਈ। ਹੂੰ ਲੈ ਵੇਖ ਲਓ ਬਾਈ ਮਿੱਤਰੋ, ਝੋਲੀ ਝਾਲੀ ਦੀ ਕਰਮ ਵਾਲੀ ਦੀ, ਸਿੰਗ ਮੂੰਹ ਮੱਥਾ ਓਕੇ ਆ ਜਾਵਾਂ ਹਨਾ। ਹੂੰ ਹੂੰ ਨਹੀਂ ਠੀਕ ਆ ਬਾਈ ਯਾਰ।
ਓਕੇ, ਲੈ ਆ ਲਾਡੀ ਵੀਰੇ ਮੋੜ ਦੇ।
ਮੋੜ ਲੈ।
ਹੂੰ ਬਣਦੇ ਬਾਈ ਲਾਡੀ ਵੀਰੇ, ਇਹ ਤੇਈ ਹਜ਼ਾਰ ਦੀ ਦੇ ਦਿਆਂਗੇ ਆਪਾਂ, ਹੈਂ?
ਹਾਂਜੀ,
ਠੀਕ ਆ ਬਾਈ, ਮਾਨਤਾਨ ਕਰ ਦਿਆਂਗੇ ਵਿੱਚੋਂ ਬਾਈ।
ਕੋਈ ਨਾ ਕਰ ਦਾਂਗੇ।
ਠੀਕ ਆ ਵੀਰੇ। ਤੇ ਇਹ ਦੋ ਜਾਨਵਰ ਸੀ ਲਾਡੀ ਬਾਈ ਦੇ। ਲਾਡੀ ਬਾਈ, ਨੰਬਰ ਕਿੰਨਾ ਸੀ ਆਪਣਾ? ਨੱਬੇ ਇੱਕ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਅਠਾਨਵੇਂ ਇੱਕ ਸੌ ਤਰਤਾਲੀ ਨੱਬੇ ਇੱਕ ਸੌ ਬਿਆਲੀ।
ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ। ਹਾਂਜੀ।
ਜੇ ਦਿਲ ਕੀਤਾ ਤਾਂ ਫੋਨ ਲਾ ਲਈ ਮਿੱਤਰੋ, ਤਾਂ ਰੇਟ ਆ ਜਾਂਦਾ ਤੁਹਾਨੂੰ ਦੱਸਤਾ ਇੱਕ ਪੰਤਾਲੀ। ਗੱਲਬਾਤ ਲਈ ਨੰਬਰ ਸਕਰੀਨ ਤੇ।